2016 ਵਿੱਚ ਏਅਰ ਬੇਸ ਤੇ ਹੋਏ ਅਟੈਕ ਤੋਂ ਬਾਅਦ ਜ਼ਿਲ੍ਹਾ ਪਠਾਨਕੋਟ ਇੱਕ ਵਾਰ ਮੁੜ ਸੁਰਖੀਆਂ ਵਿੱਚ ਦਿਸ ਰਿਹਾ ਹੈ, ਲੇਕਿਨ ਇਸ ਵਾਰ ਵਜ੍ਹਾ ਹੈ ਜ਼ਿਲ੍ਹੇ ਦੇ ਪਿੰਡ ਕੋਟ ਭੱਟੀਆਂ ਵਿਖੇ ਦੇਖੇ ਹੋਏ ਦੋ ਸ਼ੱਕੀ ਲੋਕ, ਜਿਸ ਦੇ ਚਲਦੇ ਬੀਤੇ 3 ਦਿਨਾਂ ਤੋਂ ਲਗਾਤਾਰ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਅਤੇ ਪੰਜਾਬ ਪੁਲਿਸ ਦੇ ਨਾਲ-ਨਾਲ ਹੋਰ ਸੁਰੱਖਿਆ ਏਜੰਸੀਆਂ ਇਸ ਆਪਰੇਸ਼ਨ ਨੂੰ ਸਿਰੇ ਚੜਾਉਣ ਵਿੱਚ ਪੰਜਾਬ ਪੁਲਿਸ ਦੀ ਮਦਦ ਕਰ ਰਹੀਆਂ ਹਨ। ਜੇਕਰ ਗੱਲ ਬੀਤੀ ਰਾਤ ਦੀ ਕਰੀਏ ਤਾਂ ਬੀਤੀ ਰਾਤ ਵੀ ਪੰਜਾਬ ਅਤੇ ਜੰਮੂ ਕਸ਼ਮੀਰ ਦੇ ਬਾਰਡਰ ਤੇ ਜੰਮੂ ਕਸ਼ਮੀਰ ਵਾਲੇ ਪਾਸੇ ਕੁਝ ਸ਼ੱਕੀ ਲੋਕ ਵੇਖੇ ਗਏ, ਜਿਸ ਦੇ ਚਲਦੇ ਪੰਜਾਬ ਪੁਲਿਸ ਇੱਕ ਵਾਰ ਮੁੜ ਚੌਕਸ ਦਿਸ ਰਹੀ ਹੈ ਅਤੇ ਇਸ ਦੇ ਚਲਦੇ ਅੱਜ ਪੰਜਾਬ ਪੁਲਿਸ ਵੱਲੋਂ ਪੰਜਾਬ ਜੰਮੂ ਸੀਮਾ ਤੇ ਵੱਖੋ-ਵੱਖ ਸੁਰੱਖਿਆ ਏਜੰਸੀਆਂ ਦੇ ਨਾਲ ਜ਼ਿਲ੍ਹੇ ਭਰ ਵਿੱਚ ਪਾਕਿਸਤਾਨ ਦੇ ਨਾਲ ਲੱਗਦੀ ਸਰਹੱਦ ਅਤੇ ਜੰਮੂ ਕਸ਼ਮੀਰ ਦੇ ਨਾਲ ਲੱਗਦੀਆਂ ਸਰਹੱਦਾਂ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ।
ਇਹ ਇਸ ਏਰੀਏ 'ਚ ਨਾ ਕੋਈ ਦੋ ਸ਼ੱਕੀ ਵਿਅਕਤੀ ਵੇਖੇ ਗਏ ਸੀ, ਜਿਹਦੇ ਸਬੰਧ ਵਿੱਚ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਸਰਚ ਆਪਰੇਸ਼ਨ ਚੱਲ ਰਿਹਾ ਤੇ ਉਹਨਾਂ ਦੀ ਤਲਾਸ਼ ਜਾਰੀ ਹੈ। ਇਹ ਵੇਖੋ ਜੀ, ਆਪਣੇ ਐਸਓਜੀ ਟੀਮ, ਸਾਡੇ ਐਸਐਚਓ ਨੰਗਲਪੁਰ ਪਲੱਸ ਸਾਡੇ ਹੋਰ ਫੋਰਸ, ਤਕਰੀਬਨ 30 35 ਕੁ ਜਵਾਨ ਹੈਗੇ ਸੀ ਜਿਹੜੇ ਸਰਚ ਆਪਰੇਸ਼ਨ ਸਾਡੀ ਟੀਮ 'ਚ ਕਰ ਰਹੇ ਆ ਔਰ ਇਸ ਤੋਂ ਇਲਾਵਾ ਹੋਰ ਵੀ ਕਾਫੀ ਟੀਮਾਂ ਨੇ ਸਰਚ ਚੱਲ ਰਹੀ ਹੈ ਅਲੱਗ-ਅਲੱਗ ਏਰੀਏ 'ਚ ਵਿੱਚ। ਦੇਖੋ ਜੀ, ਆਪਣੇ ਪਠਾਨਕੋਟ ਦੇ ਨਾਲ ਜਿੰਨਾ ਸਾਡਾ ਇੰਟਰਨੈਸ਼ਨਲ ਬਾਰਡਰ ਕੇ ਦਾ ਲੱਗਦਾ, ਸਾਰੀ ਸਰਚ ਆਪਰੇਸ਼ਨ ਚੱਲ ਰਿਹਾ ਸਰ।
ਕੋਟ ਭੱਟੀਆਂ ਦੇ ਵਿੱਚ ਵੀ ਦੇਖੇ ਗਏ ਸੀ, ਕਿ ਲੱਗਦਾ ਕਿ
ਉਹੀ ਹੋ ਸਕਦੇ, ਸ਼ੱਕ ਸਾਨੂੰ ਵੀ ਆ ਤੇ ਉਹਦੇ ਸੰਬੰਧ 'ਚ ਸਾਡੀ ਚੱਲ ਰਹੀ ਹੈ। ਤਕਰੀਬਨ 4 ਦਿਨ ਹੋ ਗਏ ਆ ਇਸੇ ਸੰਬੰਧ ਸਰਚ ਸਾਡੀ ਵੱਖ-ਵੱਖ ਫੋਰਸਾਂ ਦੇ ਵੱਖ-ਵੱਖ ਨਾਕੇ ਵੀ ਲੱਗੇ ਆ, ਸਰਚ ਆਪਰੇਸ਼ਨ ਪਾਰਟੀਆਂ ਵੀ ਬਣੀਆਂ ਨੇ, ਹੁਣ ਸਰਚ ਚੱਲ ਰਹੀ ਹੈ। ਸਰਚ ਆਪਰੇਸ਼ਨ ਮੇਰੇ ਤੋਂ ਇਲਾਵਾ ਆਪਣੇ ਡੀਐਸਪੀ ਨਾਰਕੋਟਿਕ ਨੇ ਸਾਡੇ ਤੇ ਸਰਦਾਰ ਦਿਲਬਾਗ ਸਿੰਘ ਜੀ ਔਰ ਇੰਸਪੈਕਟਰ ਤਜਿੰਦਰ ਸਿੰਘ ਨੇ, ਹੋਰ ਵੀ ਵੱਖ-ਵੱਖ ਟੀਮਾਂ ਹੈਗੀਆਂ ਨੇ ਜਿਹਦੇ 'ਚ ਚੱਲ ਰਿਹਾ।
ਕੋਈ ਸਪੈਸ਼ਲ ਫੋਰਸਾਂ ਵੀ ਆਈ ਮੰਗਵਾਈਆਂ?
ਹਾਂਜੀ, ਆ ਰਹੇ, ਬਾਹਰੋਂ ਵੀ ਫੋਰਸਾਂ ਆਈਆਂ ਹੋਈਆਂ ਨੇ।
ਇਸ ਸੰਬੰਧੀ ਜਦ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਬੀਤੀ ਰਾਤ ਪੰਜਾਬ ਜੰਮੂ ਕਸ਼ਮੀਰ ਦੀ ਸਰਹੱਦ ਤੇ ਸ਼ੱਕੀ ਵੇਖੇ ਜਾਣ ਤੋਂ ਬਾਅਦ ਉਹਨਾਂ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਪੂਰੇ ਜ਼ਿਲ੍ਹੇ ਵਿੱਚ ਕੁੱਲ 16 ਟੀਮਾਂ ਬਣਾਈਆਂ ਗਈਆਂ, ਜੋ ਕਿ ਜੰਮੂ ਕਸ਼ਮੀਰ ਸਰਹੱਦ ਅਤੇ ਪਾਕਿਸਤਾਨ ਦੇ ਨਾਲ ਲੱਗਦੀ ਸਰਹੱਦਾਂ ਉੱਤੇ ਸਰਚ ਕਰ ਰਹੀਆਂ ਨੇ। ਇਸ ਮੌਕੇ ਖਦਸ਼ਾ ਜਤਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਜੋ ਸ਼ੱਕੀ ਲੋਕ ਕੋਟ ਭੱਟੀਆਂ ਵਿਖੇ ਵੇਖੇ ਗਏ ਸੀ, ਉਹਨਾਂ ਨੂੰ ਸ਼ੱਕ ਹੈ ਕਿ ਸ਼ਾਇਦ ਇਹ ਉਹੀ ਲੋਕ ਹੋਣਗੇ ਜੋ ਰਾਤ ਨੂੰ ਵੇਖੇ ਗਏ ਹਨ ਅਤੇ ਸੁਰੱਖਿਆ ਦੇ ਲਿਹਾਜ਼ ਦੇ ਨਾਲ ਉਹਨਾਂ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਤਾਂ ਜੋ ਜ਼ਿਲ੍ਹੇ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ। Bureau report, Jagbani TV.